ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਲਾਲੀ ਬਾਦਲ ਜੀ, ਜੋ ਆਪਣੇ ਜ਼ਿਲ੍ਹਾ ਪ੍ਰੀਸ਼ਦ ਤੋਂ ਉਮੀਦਵਾਰ ਹੈ, ਸਰਦਾਰ ਕੇਵਲ ਸਿੰਘ ਜੀ, ਸਰਜੀਤ ਸਿੰਘ ਜੀ ਸਟਾਫ, ਸੁਖਵਿੰਦਰ ਸਿੰਘ ਜੀ ਕੋਟ ਸੁਖੀਆ, ਜੋ ਆਪਣੇ ਸਰਕਲ ਜ਼ਿਲ੍ਹਾ ਪ੍ਰਧਾਨ ਹੈ ਐਸਸੀ ਵਿੰਗ ਦੇ, ਅਮਰਪ੍ਰੀਤ ਪ੍ਰਾ- ਪਾਲੀ ਜੀ, ਪ੍ਰਤਾਪ ਸਿੰਘ ਜੀ ਨੰਗਲ, ਪ੍ਰਤਾਪ ਸਿੰਘ ਆਪਣੇ ਸਰਪੰਚ ਸਾਹਿਬ, ਜਗਸੀਰ ਸਿੰਘ ਜੀ ਸਾਬਕਾ ਸਰਪੰਚ ਤੇ ਨਾਲ ਆਏ ਸਾਰੇ ਹੀ ਸਤਿਕਾਰਯੋਗ ਤੇ ਨਗਰ ਵਾਸੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਕਿ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ। ਉਹਦੇ ਵਾਸਤੇ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਤੱਕੜੀ ਤੇ ਆਪਾਂ ਮੋਹਰਾਂ ਲਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨਾ ਹੈ। ਜਿਹੜੇ ਬਲਾਕ ਸੰਮਤੀ ਦੇ ਆਪਣੇ ਬੀਬੀ ਗੁਰਜੀਤ ਕੌਰ ਜੀ ਕੌਰ ਜੀ, ਜਿਹਨੂੰ ਆਪਾਂ ਰਾਣੀ ਕਹਿੰਦੇ ਆ, ਬਿੱਲੂ ਖੋਖੇ ਉਹਨਾਂ ਦੇ ਘਰ ਵਾਲੇ, ਉਹਨਾਂ ਨੂੰ ਆਪਾਂ ਉਮੀਦਵਾਰ ਬਣਾਇਆ ਸੀ, ਜਿਨ੍ਹਾਂ ਨੇ ਕਿ ਬਿਨਾਂ ਕਿਸੇ ਕਾਰਨ ਉਹਨਾਂ ਦੇ ਕਾਗਜ਼ ਰੱਦ ਕੀਤੇ ਆ। ਕਾਰਨ ਕੀ ਬਣਾਇਆ ਜੀ? ਕਿ ਚੁੱਲ੍ਹਾ ਟੈਕਸ ਦੀ ਇਹਨਾਂ ਨੇ ਇਹਨਾਂ ਵੱਲ ਬਕਾਇਆ ਹੈ। ਇਹਨਾਂ ਨੇ ਕਾਰ ਜੋ ਪ- ਪ- ਪਹਿਲੀ ਚੋਣ ਸੀ, ਆਏ ਆ ਦੀ ਚੁੱਲ੍ਹਾ ਟੈਕਸ ਭਰਦੇ ਆ, ਐਤਕੀ ਵੀ ਉਹਨਾਂ ਨੇ ਬਣਦੇ ਤੋਂ ਵੱਧ ਭਰਿਆ ਸੀ। ਬਿਲਕੁਲ ਗਲਤ ਤਰੀਕੇ ਨਾਲ ਉਹਨਾਂ ਨੇ ਕਾਗਜ਼ ਰੱਦ, ਪਤਾ ਜ਼ਬਤ ਹੋ ਜਾਣੀ ਹੈ। ਭਗਵੰਤ ਮਾਨ, ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ ਹਾਂ। ਭਗਵੰਤ ਮਾਨ ਦੋ ਚਾਰ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਬਾਹਰੋਂ ਆਏ ਆ, ਆਉਣ ਸਾਰ ਹੀ ਕਹਿਣ ਲੱਗੇ ਜੀ ਮੈਂ ਉੱਥੋਂ ਆਹ ਕੁਛ ਲੈ ਆਂਦਾ, ਮੈਂ ਪੰਜਾਬ ਵਾਸਤੇ ਆਹ ਕੀਤਾ, ਬੜੇ ਬੜੇ ਬੋਰਡ ਵੱਡੇ ਲਾਏ ਆ, ਬੜੇ ਇਸ਼ਤਿਹਾਰ ਦਿੱਤੇ ਆ, ਬੜੇ ਕਹਿੰਦਾ ਮੈਂ ਨੌਕਰੀਆਂ ਦੇਤੀਆਂ, ਕੋਈ ਪਾਣੀ ਦਾ ਹੱਲ ਕਰ ਲਿਆ, ਜੋ ਹੋਰ ਇਸ ਤਰ੍ਹਾਂ ਕਹਿੰਦੇ ਆ, ਤੇ ਫਿਰ ਚੋਣਾਂ ਲੜਨ ਤੋਂ ਕਿਉਂ ਡਰਦੇ ਆ? ਜੇ ਤੁਸੀਂ ਪੰਜਾਬ ਵਾਸਤੇ ਚਾਰਾਂ ਸਾਲਾਂ 'ਚ ਇੰਨਾ ਕੁਝ ਕਰ ਲਿਆ ਹੈ, ਜੇ ਤੁਸੀਂ ਵੱਡੇ ਕਰੋੜਾਂ ਰੁਪਏ ਇਸ਼ਤਿਹਾਰਾਂ ਤੇ ਲਾਤੇ ਆ, ਵੱਡੀਆਂ ਗੱਲਾਂ ਕਰਦੇ ਆ, ਦੂਸਰੀਆਂ ਪਾਰਟੀਆਂ ਵਾਲੇ ਹੋਰ ਤੁਸੀਂ ਕਰਦੇ ਆ ਗੱਲਾਂ, ਜਿਹੜਾ ਕਹਿੰਦਾ ਅਸੀਂ ਵੀ ਇੱਥੇ ਕੈਨੇਡਾ ਅਮਰੀਕਾ ਤੋਂ ਬੱਚੇ ਪੜ੍ਹਨ ਆਉਣਗੇ, ਜੇ ਤੁਸੀਂ ਪੰਜਾਬ ਵਾਸਤੇ ਇੰਨਾ ਹੀ ਕੀਤਾ ਹੈ, ਤਾਂ ਫਿਰ ਚੋਣਾਂ ਲੜਨ ਤੋਂ ਕਿਉਂ ਡਰਦੇ ਆ? ਤੁਹਾਡੇ 'ਚ ਕਿਉਂ ਨਹੀਂ ਹਿੰਮਤ? ਤੁਸੀਂ ਆਓ ਮੈਦਾਨ ਦੇ ਵਿੱਚ ਆਓ, ਚੋਣ ਲੜੋ। ਤੁਸੀਂ ਕਿਉਂ ਗਲਤ ਤਰੀਕੇ ਨਾਲ ਕਾਗਜ਼ ਰੱਦ ਕੀਤੇ ਆ? ਐਮਐਲਏ ਸਾਹਿਬ ਨੇ ਵੀ ਕਿਹਾ ਸੀ ਅਸੀਂ ਕਿਸੇ ਇਸ ਤਰ੍ਹਾਂ ਨਹੀਂ ਕਰਦੇ, ਪਰ ਇਹ ਆਪਣੀ ਜ਼ੁਬਾਨ ਤੋਂ ਭੱਜ ਜਾਂਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਹੈ ਉਹਨਾਂ ਤਕੜੇ ਸੀ, ਉਹਨਾਂ ਜ਼ੁਬਾਨ ਤਾਂ ਜ਼ਬਤ ਹੋਣੀ ਹੈ, ਇਸ ਕਰਕੇ ਉਹਨਾਂ ਨੇ ਕਾਗਜ਼ ਰੱਦ ਕਰੇ ਆ। ਪਰ ਉਹਦਾ ਆਪਾਂ ਇਹ ਦਿਖਾਉਣਾ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦੇ ਵਿੱਚ ਆਪਾਂ ਸ- ਜੋ ਬਾਦਲ ਸਾਹਿਬ ਦੇ ਬੇਟੇ ਆ ਸੂਬਾ ਸਿੰਘ ਬਾਦਲ, ਲਾਲੀ ਬਾਦਲ ਜੀ, ਚੌਦਾਂ ਤਰੀਕ ਨੂੰ ਤੱਕੜੀ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ। ਦੂਸਰਾ, ਸ਼੍ਰੋਮਣੀ ਅਕਾਲੀ ਦਲ ਨੇ ਕੀ ਕੰਮ ਕੀਤੇ ਆ, ਜੇ ਮੈਂ ਗਿਣਾਉਣ ਲੱਗ ਜਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹਦੇ ਕਹਿਣ ਦੀ ਕੋਈ ਲੋੜ ਨਹੀਂ। ਕਾਂਗਰਸ ਵੀ ਸਰਕਾਰ ਰਹੀ ਹੈ। ਕਾਂਗਰਸ ਸਰਕਾਰ ਬਣਾਉਣ ਤੋਂ ਪਹਿਲਾਂ ਸਮੁੱਚੀ ਕੈਬਨਿਟ ਨੇ ਕਾਂਗਰਸ ਨੇ ਸਣੇ ਕੈਪਟਨ ਬਠਿੰਡੇ ਦੀ ਧਰਤੀ ਤੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਕਾਂਗਰਸ ਵਾਲੇ ਉਹਨਾਂ ਨੇ ਸਾਰਿਆਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਤੁਹਾਡੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਘਰ ਘਰ ਨੌਕਰੀ, ਤਰ੍ਹਾਂ ਦਾ ਕਰਜ਼ਾ।
ਹੋਰ ਬੜੀਆਂ ਗੱਲਾਂ ਕੀਤੀਆਂ ਸੀ, ਇਹ ਸਮੱਸਿਆ ਹੱਲ ਕਰਦੀ ਆ, ਕਿਉਂਕਿ ਸਹੁੰ ਤਾਂ ਆਪਾਂ ਚਾਰਾਂ ਬੰਦਿਆਂ 'ਚ ਖਾ ਲਈਏ ਤਾਂ ਆਪਾਂ ਸਮਝਦੇ ਆ ਵੀ ਪੂਰੀ ਕਰਾਂਗੇ। ਉਹਨਾਂ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਦਮਦਮਾ ਸਾਹਿਬ ਵੱਲ ਵੱਲ ਮੂੰਹ ਕਰਕੇ, ਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਵੀ ਜੇ ਸਹੁੰਆਂ ਖਾ ਕੇ ਤਾਂ ਨਹੀਂ ਕੋਈ ਬੰਦਾ ਮੁੱਕਰ ਜੂ, ਪਰ ਸਮੁੱਚਾ ਪਿੰਡ ਕਾਂਗਰਸ ਨੇ ਸਹੁੰਆਂ ਖਾਧੀਆਂ ਸੀ, ਪਰ ਉਹ ਸਹੁੰਆਂ ਖਾ ਕੇ ਗੁਟਕਾ ਸਾਹਿਬ ਦੀ ਮੁੱਕਰ ਗਏ। ਪੰਜ ਸਾਲ ਉਹਨਾਂ ਨੇ ਵੀ ਉਹ ਜੋ ਗੱਲਾਂ ਕਹੀਆਂ ਪੂਰੀਆਂ ਨਹੀਂ ਕੀਤੀਆਂ। ਸਗੋਂ ਉਲਟਾ ਹੋਰ ਗੱਲ ਆ ਜਿਹੜੀ ਹੁਣ ਸਾਹਮਣੇ ਆਈ ਹੈ, ਉਹ ਕਿਸੇ ਨੇ ਹੋਰ ਨਹੀਂ ਦੋਸ਼ ਲਾਏ, ਇਹਨਾਂ ਦੇ ਆਪ ਦੇ ਮੰਤਰੀ ਦੋਸ਼ ਲਾਉਂਦੇ ਆ ਕਿ ਜਿਹੜਾ ਕਾਂਗਰਸ ਦਾ ਮੁੱਖ ਮੰਤਰੀ ਹੈ ਉਹ ਵਾਸਤੇ ਪੰਜ ਸੌ ਕਰੋੜ ਸੈਂਟਰ ਨੂੰ ਦੇਣਾ, ਉਹਨਾਂ ਨੂੰ ਦੇਣਾ ਪੈਂਦਾ ਜਿਹੜਾ ਇਹਨਾਂ ਦੇ ਸੈਂਟਰ ਵਾਲੇ ਆ, ਹਾਈ ਕਮਾਂਡ ਆ ਕਾਂਗਰਸ ਦੀ। ਇਸ ਤੋਂ ਬਿਨਾਂ ਜਾਖੜ ਸਾਹਿਬ ਨੇ ਵੀ ਕਿਹਾ ਵੀ ਜਿਹੜਾ ਥੋੜਾ ਚਿਰ ਵਾਸਤੇ ਮੁੱਖ ਮੰਤਰੀ ਬਣਿਆ ਸੀ, ਉਹਨਾਂ ਨੇ ਉਹਨੇ ਵੀ ਕਰੋੜਾਂ ਰੁਪਏ ਹਾਈ ਕਮਾਂਡ ਨੂੰ ਦਿੱਤੇ, ਉਹਨਾਂ ਦਾ ਇਸ਼ਾਰਾ ਚੰਨੀਵਾਲ ਸਾਹਿਬ ਸੀ। ਜਿਹੜੇ ਕਰੋੜਾਂ ਰੁਪਏ ਦੇ ਦੇ ਕੇ ਮੁੱਖ ਮੰਤਰੀ ਬਣਦੇ ਉਹ ਕਾਂਗਰਸ ਦੇ ਹੋਣ ਜਾਂ ਹੋਰ, ਉਹ ਤੁਹਾਡਾ ਕੀ ਸਵਾਰ ਦੇਣਗੇ? ਉਹਦਾ ਆਪ ਹੀ ਗੱਲ ਦਾ ਪਹਿਲਾਂ ਪੂਰੇ ਕਰਨਗੇ, ਫਿਰ ਉਹ ਹੋਰ ਜਮ੍ਹਾਂ ਕਰਨਗੇ। ਉਸ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਕਾਂਗਰਸ ਤੋਂ? ਉਹਨਾਂ ਕਾਂਗਰਸ ਸਰਕਾਰ ਨੇ ਹੋਰਾਂ ਗੱਲਾਂ ਤੋਂ ਬਿਨਾਂ ਬਣਾ ਜਿਹੜੇ ਆਪਣੇ ਪਿੰਡ ਵਾਸਤੇ ਬਹੁਤ ਵੱਡਾ ਨੁਕਸਾਨ ਕੀਤਾ, ਕਿਸਾਨਾਂ ਦੀ ਮੰਡੀ ਖਤਮ ਕਰੀ ਹੈ, ਮੰਡੀਆਂ ਦਾ ਪਿੰਡ ਪਿੰਡ ਛੋਟੀਆਂ ਛੋਟੀਆਂ, ਤੁਹਾਡੇ ਆਪਣੇ ਪਿੰਡ ਦੀ ਮੰਡੀ ਖਤਮ ਕਰਤੀ ਕਾਂਗਰਸ ਨੇ। ਇਹ ਇਹ ਦੇਣ ਆਪਾਂ ਨੂੰ ਕਾਂਗਰਸ ਦੀ, ਉਹ ਸਹੁੰਆਂ ਖਾ ਕੇ। ਦੂਸਰਾ, ਇਹਨਾਂ ਨੂੰ ਚਾਰ ਸਾਲ ਹੋ ਗਏ, ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਕਰੀ ਸੀ, ਭੀਮ ਡਾਕਟਰ ਭੀਮ ਰਾਓ ਅੰਬੇਦਕਰ ਦੀ ਇਹਨਾਂ ਨੇ ਗੱਲ ਕੀਤੀ ਸੀ, ਉਹਨਾਂ ਦੀਆਂ ਫੋਟੋਆਂ ਵੀ ਹੁਣ ਇਹਨਾਂ ਨੇ ਲਾਈਆਂ। ਚਾਰ ਸਾਲ ਜਿਹੜਾ ਇੱਥੋਂ ਇਹਨਾਂ ਨੇ ਚੋਣ ਲੜਿਆ ਲੋਕ ਸਭਾ ਦੀ ਕਰਮਜੀਤ ਅਨਮੋਲ, ਉਹਦੇ ਨਾਲ ਰਲ ਕੇ ਭਗਵੰਤ ਮਾਨ ਨੇ ਜਿਹੜਾ ਸੰਤ ਰਾਮ ਉਦਾਸੀ ਆਪਣਾ ਇਨਕਲਾਬੀ ਕਵੀ ਸੀ, ਉਹਦੇ ਗੀਤ ਗਾਏ ਸੀ ਮੁੱਖ ਮੰਤਰੀ ਬਣ ਚੋਣਾਂ ਤੋਂ ਪਹਿਲਾਂ, ਉਹ ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀ, ਭਾਵ ਆਇਆ ਸੀ ਤਾਂ ਲੋਕਾਂ ਨੇ ਮਹਿਸੂਸ ਕਰਿਆ ਯਾਰ ਬੰਦਾ ਇੰਨੀਆਂ ਗੱਲਾਂ ਕਰਦਾ, ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਇਹ ਕੁਛ ਤਾਂ ਗੱਲਾਂ ਪੂਰੀਆਂ ਕਰੂ। ਜਿਹੜਾ ਕਹਿੰਦਾ ਮੈਂ ਆਮ ਘਰ ਦਾ ਮੁੰਡਾ ਤੇ ਆਮ ਘਰਾਂ ਦੀਆਂ ਗੱਲਾਂ ਪੂਰੀਆਂ ਕਰੂਗਾ, ਪਰ ਇਹ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਕੋਈ ਵੀ ਗੱਲ ਇਸ ਤਰ੍ਹਾਂ ਦੀ ਇਹਨਾਂ ਨੇ ਪੂਰੀ ਕੀਤੀ ਜਿਸ ਉਮੀਦ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਕੋਈ ਵੀ ਇੱਕ ਨਹੀਂ ਪੂਰੀ ਕੀਤੀ। ਸਗੋਂ ਇਹਨਾਂ ਦੇ ਫੈਸਲੇ ਦਿੱਲੀ ਤੋਂ ਹੁੰਦੇ ਆ, ਦਿੱਲੀ ਵਾਲੇ ਇੱਥੇ ਫੈਸਲੇ ਆਪਦੇ ਫਾਇਦੇ ਵਾਸਤੇ ਕਰਦੇ ਆ। ਲੈਂਡ ਪੂਲ ਪਾਲਿਸੀ ਸੀ ਚੌਂਹਠ ਹਜ਼ਾਰ ਏਕੜ, ਉਹਨਾਂ ਦਾ ਮਕਸਦ ਸੀ ਕਿਸਾਨਾਂ ਦੀ ਜ਼ਮੀਨ ਲੈ ਕੇ ਦਿੱਲੀ ਦੇ ਬਿਲਡਰਾਂ ਨੂੰ ਦੇ ਦਿਆਂਗੇ, ਪਰ ਉਹਦਾ ਸੁਖਬੀਰ ਸਿੰਘ ਬਾਦਲ ਜੀ ਨੇ ਅਗਵਾਈ ਕਰਕੇ ਉਹ ਪਾਲਿਸੀ ਵਾਪਸ ਕਰਾਈ, ਨਹੀਂ ਤਾਂ ਉਹ ਉਹ ਸਾਰੀ ਕਰੋੜਾਂ ਰੁਪਏ ਇੱਥੋਂ ਲੁੱਟ ਕੇ ਇਹਨਾਂ ਨੇ ਦਿੱਲੀ ਲੈ ਜਾਣੇ ਸੀ। ਉਸ ਤੋਂ ਬਿਨਾਂ ਪਿਛਲੇ ਦਿਨਾਂ ਆਪਣੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਾ ਦਿਹਾੜਾ ਮਨਾਇਆ ਗਿਆ। ਬੜੇ ਇਹਨਾਂ ਨੇ ਡਰਾਮੇ ਕੀਤੇ ਸਰਕਾਰ ਨੇ। ਅਸੀਂ ਜੀ ਅਨੰਦਪੁਰ ਸਾਹਿਬ ਗਏ, ਅਖੇ ਵਿਧਾਨ ਸਭਾ ਬਣਾਈ, ਉੱਥੇ ਸਪੈਸ਼ਲ ਅਖੇ ਅਸੀਂ ਬੁਲਾਈ। ਉਹ ਵਿਧਾਨ ਸਭਾ ਕਿਹੜੀ ਸੀ? ਉਹਦਾ ਸਾਰਾ ਸਮਾਨ ਦਿੱਲੀ ਤੋਂ ਆਇਆ, ਟਰੱਕਾਂ ਦੇ ਉੱਤੇ, ਇੱਥੋਂ ਇਹਨਾਂ ਨੂੰ ਸਮਾਨ ਹੀ ਨਹੀਂ ਮਿਲਿਆ। ਉਹ ਵੀ ਸਾਰੇ ਪੈਸੇ ਪੈਂਹਠ ਕਰੋੜ ਰੁਪਈਆ, ਕਿੰਨੇ ਕਰੋੜਾਂ ਰੁਪਈਏ ਉਹ ਬਾਹਰਲੇ ਦਿੱਲੀ ਦੇ, ਯੂਪੀ ਦੇ ਉੱਥੋਂ ਆ ਕੇ ਉਹਨਾਂ ਨੂੰ ਭੇਜਤੇ, ਜਿਹੜੇ ਕਿ ਪੰਜਾਬ ਦੇ ਇੱਥੇ ਕਿਨੂੰ ਟੈਂਕੀ ਇਹ ਕਿਸੇ ਨਾ ਕਿਸੇ ਤਰੀਕੇ ਦੇ ਜੋ ਵੱਡੀਆਂ ਹੁਣ ਪਦਵੀਆਂ ਉਹ ਬਾਹਰਲਿਆਂ ਨੂੰ ਕੋਈ ਚੇਅਰਮੈਨ ਬਣਾਈ ਬੈਠੇ ਆ ਜਾਂ ਨੌਕਰੀਆਂ ਦੇ ਮਸਲੇ ਦੇ ਵਿੱਚ ਹੈ, ਇਸ ਤਰ੍ਹਾਂ ਦੇ ਇਹਨਾਂ ਨੇ ਕੀਤੇ ਆ। ਕੋਈ ਵੀ ਹੁਣ ਗਰੀਬਾਂ ਦੀਆਂ ਸਕੀਮਾਂ ਸੀ, ਆਟਾ ਦਾਲ ਸਕੀਮ ਸੀ, ਸ਼ਗਨ ਸਕੀਮ ਸੀ, ਲੜਕੀਆਂ ਨੂੰ ਸਾਈਕਲ ਸੀ। ਪਹਿਲਾਂ ਕਾਂਗਰਸ ਨੇ ਘੱਟ ਕਰਤੇ, ਇਹਨਾਂ ਨੇ ਤਾਂ ਹੁਣ ਪੰਜ ਕਿਲੋ ਤੋਂ ਹੀ ਕਰਤੇ। ਬਾਦਲ ਸਾਹਿਬ ਵਾਲੇ ਜੋ ਕੰਮ ਕੀਤੇ, ਵਧਾਉਣੇ ਤਾਂ ਕੀ ਸੀ, ਘੱਟ ਕਰਤੇ। ਸੋ ਇਹੀ ਬੇਨਤੀ ਲੈ ਕੇ ਤੁਹਾਡੇ ਕੋਲੇ ਆਏ ਆ, ਲੇਟ ਹੋ ਗਏ, ਦੋ ਅੱਗੇ ਪ੍ਰੋਗਰਾਮ ਹੈ। ਚ ਵਕਤ ਪਿਆ ਸੀ, ਉੱਥੇ ਸਰਕਾਰ ਦਾ ਫਰਜ਼ ਬਣਦਾ ਸੀ ਉਹ ਲੋਕਾਂ ਦੀ ਹੜ੍ਹ ਪੀੜਤ ਦੀ ਬਾਂਹ ਫੜ ਸੈਂਟਰ ਸਰਕਾਰ ਸੈਂਟਰ ਸਰਕਾਰ ਨੇ ਤਾਂ ਇਹ ਕਹਿਤਾ ਕਰੋੜਾਂ ਰੁਪਈਆ ਹੜ੍ਹਾਂ ਦਾ ਫੰਡ ਇਹਨਾਂ ਪੰਜਾਬ ਸਰਕਾਰ ਕੋਲੇ ਹੈ, ਉਹਦਾ ਹਿਸਾਬ ਦੇਵੇ। ਅੱਜ ਤੱਕ ਇਹ ਹਿਸਾਬ ਨਹੀਂ ਦੇ ਸਕੇ। ਜਦੋਂ ਆਪਾਂ ਕਿਸੇ ਨੂੰ ਕਹਿ ਦਈਏ ਵੀ ਤੈਥੋਂ ਮੈਂ ਪੈਸੇ ਲੈਣੇ ਆ, ਤਾਂ ਉਹ ਸੌ ਬੰਦੇ ਇਕੱਠੇ ਕਰਦਾ, ਸੌ ਗੱਲ ਕਰਦਾ, ਤੂੰ ਮੇਰੇ ਸਿਰ ਦੋਸ਼ ਲਾਉਣਾ। ਪਰ ਜੇ ਇਹ ਝੂਠੇ ਸੀ ਤਾਂ ਇਹ ਅੱਜ ਤੱਕ ਹਿਸਾਬ ਨਹੀਂ ਦੇ ਸਕੇ। ਕਰੋੜਾਂ ਰੁਪਈਏ ਇਹਨਾਂ ਨੇ ਗੁਜਰਾਤ ਇਸ਼ਤਿਹਾਰਾਂ ਤੇ ਲਾਤੇ, ਕੇਜਰੀਵਾਲ ਵਾਸਤੇ ਇਹਨਾਂ ਨੇ ਜਹਾਜ਼ ਵਾਸਤੇ ਲਾਤੇ, ਹੋਰ ਕਿੰਨੇ ਇਸ ਤਰ੍ਹਾਂ ਦੇ ਪੈਸੇ ਬਾਹਰਲੀਆਂ ਕੋਠੀਆਂ ਨੂੰ ਰੈਨੋਵੇਸ਼ਨ ਕਰਾਉਣ ਵਾਸਤੇ, ਜਿਹੜੇ ਹੜ੍ਹਾਂ ਦੇ ਕਿਸਾਨਾਂ ਮਜ਼ਦੂਰਾਂ ਦੇ ਅੱਜ ਤੱਕ ਇਹ ਮੂੰਹ ਨਹੀਂ ਖੋਲ ਸਕੇ। ਉਹ ਕਰੋੜਾਂ ਰੁਪਏ ਜਿਹੜੇ ਰਾਹਤ ਫੰਡ ਸੀ, ਹੜ੍ਹ ਰਾਹਤ ਫੰਡ ਹੈ, ਉਹ ਕਿੱਥੇ ਗਿਆ? ਉਹ ਇਹਨਾਂ ਨੇ ਉਹਨਾਂ ਬਾਹਰਲਿਆਂ ਤੇ ਲਾਤੇ ਪੰਜਾਬ ਦਾ ਪੈਸਾ, ਕਿਸਾਨਾਂ ਮਜ਼ਦੂਰਾਂ ਨੂੰ ਕੁਛ ਨਹੀਂ ਦਿੱਤਾ। ਸੋ ਉੱਥੇ ਜੇ ਬਾਂਹ ਫੜੀ ਆ, ਜੇ ਔਖੇ ਵਕਤ 'ਚ ਕੋਈ ਕਿਸੇ ਨੇ ਬਾਂਹ ਫੜੀ ਆ ਕਿਸਾਨਾਂ ਦੀ, ਤਾਂ ਉਹ ਸੁਖਬੀਰ ਸਿੰਘ ਬਾਦਲ ਜੀ ਹੈ। ਜਿੱਥੇ ਉਹਨਾਂ ਨੇ ਆਪ ਦੇ ਤੌਰ ਤੇ ਹੜ੍ਹ ਪੀੜਤਾਂ ਨੂੰ ਮਦਦ ਕੀਤੀ ਆ, ਉੱਥੇ ਸਾਰੇ ਹਲਕਿਆਂ ਨੂੰ ਕਹਿ ਕੇ ਕਿਸੇ ਨੇ ਰੇਹ ਭੇਜੀ ਆ, ਕਿਸੇ ਨੇ ਸੀਡ ਭੇਜਿਆ, ਆਪਾਂ ਖਾਣ ਵਾਲੀ ਕਣਕ ਸੂਬਾ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚਾਰ ਸੌ ਕੁਇੰਟਲ ਦਸ ਦਸ ਕਿਲੋ ਦੀ ਪਏ ਉਹ ਗਰੀਬ ਕਿਸਾਨਾਂ ਵਾਸਤੇ ਭੇਜੀ ਆ, ਗਰੀਬ ਮਜ਼ਦੂਰਾਂ ਵਾਸਤੇ ਭੇਜੀ ਆ, ਜਿਨ੍ਹਾਂ ਦੀ ਕਣਕ ਵੀ ਜੋ ਰੱਖੀ ਸੀ ਭੇਜ ਗਈ। ਸੋ ਇਹ ਸੁਖਬੀਰ ਸਿੰਘ ਬਾਦਲ ਨੇ ਕਿਉਂ ਔਖੇ ਸਮੇਂ ਪਤਾ ਲੱਗਦਾ ਕੌਣ ਖੜਦਾ। ਸ਼੍ਰੋਮਣੀ ਅਕਾਲੀ ਦਲ ਹੀ ਖੇਤਰੀ ਪਾਰਟੀ ਆ, ਇਹੀ ਤੁਹਾਡੀ ਭਲਾਈ ਕਰ ਸਕਦੀ ਹੈ। ਸੋ ਇਹ ਬੇਨਤੀ ਲੈ ਕੇ ਅਸੀਂ ਆਏ ਆ। ਜਿੰਨਾ ਵੀ ਕੰਮ ਬੜਾ ਹੁਣ ਜੇ ਮੈਂ ਵਿਸਾਰ ਨਾਲ ਆਵਾਂ, ਪਿੱਛੋਂ ਵੀ ਕਹਿ ਰਿਹਾ ਸ਼ਾਰਟ ਕਰ, ਦੋ ਹੋਰ ਪ੍ਰੋਗਰਾਮ ਹੈ।
ਥੋੜਾ ਸ਼ਾਰਟ ਕਰੋ।
ਮੋਟਰਾਂ ਦਾ ਕੋਈ ਗੱਲ ਲੈ ਲਓ, ਹੋਰ ਗੱਲ ਲੈ ਲਓ, ਬਿਜਲੀ ਦਾ ਜਿਹੜਾ ਕਹਿੰਦੇ ਸੀ ਜੀ ਇਹਨਾਂ ਸਮਝੌਤੇ ਗਲਤ ਕਰਿਆ, ਫਿਰ ਤੁਸੀਂ ਕੀ ਕੀਤਾ? ਪੰਜ ਸਾਲ ਕੱਢਤੇ ਆ, ਤੁਸੀਂ ਕੀ ਕਰਿਆ? ਸੋ ਇਹੀ ਗੱਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਆਓ ਅੱਜ ਲੋੜ ਹੈ, ਜਿਵੇਂ ਇਹਨਾਂ ਨੇ ਕਾਗਜ਼ ਰੱਦ ਕੀਤੇ, ਆਪਾਂ ਚੌਦਾਂ ਤਰੀਕ ਨੂੰ ਦੱਸ ਦਈਏ ਵੀ ਜੇ ਤੁਸੀਂ ਹਿੰਮਤ ਨਹੀਂ ਰੱਖਦੇ ਚੋਣ ਲੜਨ ਦੀ, ਕਰੋੜਾਂ ਰੁਪਈਏ ਸਾਡਾ ਇਸ਼ਤਿਹਾਰਾਂ ਤੇ ਰੋੜਦਾ, ਅਸੀਂ ਆਹ ਪੰਜਾਬ ਨੂੰ ਕੀਤਾ, ਪਾਣੀ ਬਚਾਤਾ, ਆਹ ਕਰਤਾ, ਤੇ ਫਿਰ ਤੁਸੀਂ ਚੋਣਾਂ ਲੜੋ। ਉਹ ਚੌਦਾਂ ਤਰੀਕ ਜਿਹੜੇ ਕਾਗਜ਼ ਰੱਦ ਕਰੇ, ਆਪਾਂ ਇਹਨਾਂ ਨੂੰ ਦੱਸਣਾ ਤੱਕੜੀ ਤੇ ਮੋਹਰ ਲਾ ਕੇ ਵੀ ਅਸੀਂ ਕਿਸ ਤਰ੍ਹਾਂ ਆਪਾਂ ਕਰਨਾ। ਸਤਾਈ ਦੇ ਵਿੱਚ ਜੇ ਬਾਦਲ ਸਾਹਿਬ ਦੀ ਸਰਕਾਰ ਲਿਆਉਣ ਵਾਸਤੇ ਇਹ ਜ਼ਰੂਰੀ ਆ ਕਿ ਚੌਦਾਂ ਤਰੀਕ ਨੂੰ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਆਪਾਂ ਉਮੀਦਵਾਰ ਆ, ਉਹਨਾਂ ਨੂੰ ਕਾਮਯਾਬ ਕਰੀਏ। ਸੋ ਇਸ ਗੱਲ ਦੀ ਮਾਫੀ ਵੀ ਚਾਹੁੰਦਾ, ਸਮਾਂ ਵੀ ਮੈਂ ਜ਼ਿਆਦਾ ਲੈ ਗਿਆ। ਹੁਣ ਮੈਂ ਬੇਨਤੀ।
ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਨਹੀਂ ਲੱਗਦਾ ਵੀ ਢਿੱਲੋਂ ਸਾਹਿਬ ਨੇ ਕੁਝ ਛੱਡਿਆ ਬੋਲਣ ਵਾਸਤੇ, ਤੇ ਇਸੇ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ ਸਿਰਫ ਚੌਦਾਂ ਤਰੀਕ ਚੌਦਾਂ ਤਰੀਕ ਨੂੰ ਦਿਨ ਐਤਵਾਰ ਨੂੰ ਵੋਟ ਪਾਉਣ ਦੀ ਸਿਰਫ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਅਕਾਲੀ ਦਲ ਦੀ ਲੀਡਰਸ਼ਿਪ, ਸਾਰੇ ਮੇਰੇ ਨਗਰ ਦੇ ਸਾਰੇ ਪਰਿਵਾਰਾਂ ਦੇ ਜਿਹੜੇ ਬੱਚੇ ਹੁਣ ਜਵਾਨ ਹੋ ਗਏ ਤੇ ਮੇਰੇ ਆਪਣੇ ਪ੍ਰਧਾਨ ਇੱਥੇ ਖੜੇ ਆ ਸਰਦਾਰ ਅਜੈਬ ਸਿੰਘ ਢਿੱਲੋਂ, ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਖੂਹ ਹੈ, ਇਹ ਮੇਰੀ ਸਿਆਸਤ ਦਾ ਮੁੱਢ ਵੀ ਹੈ। ਗੁਰੂ ਕੀ ਢਾਬ ਦਾ ਗੁਰਦੁਆਰਾ ਤੇ ਇਹ ਖੂਹ, ਇੱਥੇ ਹਜ਼ਾਰਾਂ ਮੀਟਿੰਗਾਂ ਕੀਤੀਆਂ ਗਈਆਂ। ਔਰ ਆ ਕਾਕਾ ਗੁਰਜੀਤ ਸਿੰਘ ਬੋਲ ਰਿਹਾ ਸੀ, ਇਹਦੀ ਕਾਮਯਾਬੀ ਵੀ ਇੱਥੋਂ ਸ਼ੁਰੂ ਹੋਈ ਹੈ। ਸਾਰੇ ਪੁਰਾਣੇ ਬੰਦੇ ਜਾਣਦੇ ਆ, ਸਰਦਾਰ ਨਰ ਸਿੰਘ ਤੇ ਬੱਗਾ ਸਿੰਘ ਸਰਦਾਰ ਮਹਿੰਦਰ ਸਿੰਘ ਬਰਾੜ ਦੇ ਦੋਸਤ ਹੁੰਦੇ ਸੀ। ਮੈਂ ਗੁਸਤਾਖੀ ਕਰਨੀ ਸੀ ਜੇ ਮੈਂ ਇੱਥੇ ਗੁਰਚੇਤ ਨੂੰ ਕਹਿ ਦਿੰਦਾ, ਸੂਬਾ ਸਿੰਘ ਨੂੰ ਕਹਿ ਦਿੰਦਾ, ਪਾਲੀ ਨੂੰ ਕਹਿ ਦਿੰਦਾ, ਲਾਲੀ ਨੂੰ ਕਹਿ ਦਿੰਦਾ ਵੀ ਮੈਂ ਨਹੀਂ ਇੱਥੇ ਬੋਲਣਾ। ਮੈਂ ਪਿਛਲੇ ਕਿਸੇ ਸਟੇਜ ਤੇ ਨਹੀਂ ਬੋਲਿਆ। ਮੇਰੇ ਮਨ 'ਚ ਖਾਹਿਸ਼ ਸੀ ਜਦੋਂ ਮੈਨੂੰ ਲੈ ਕੇ ਤੁਰਿਆ ਲਾਲੀ, ਮੈਂ ਇੱਕ ਗੇੜਾ ਕੱਢ ਗਿਆ ਪਹਿਲਾਂ ਆਪਦੇ ਲੈਵਲ ਤੇ ਵੀ ਤਾਇਆ ਜੀ ਉੱਤੇ ਤੁਸੀਂ ਜ਼ਰੂਰ ਚੱਲਣਾ। ਮੈਂ ਕਿਹਾ ਮਿਹਰਬਾਨੀ, ਮੇਰੀ ਇੱਕ ਸ਼ਰਤ ਹੋਊਗੀ ਕਿ ਬਰਗਾੜੀ ਦਾ ਨਗਰ ਜਿਹੜਾ ਹੈ ਉੱਥੋਂ ਬਹੁਤ ਸਾਰੀਆਂ ਮੇਰੀਆਂ ਦੋਸਤਾਂ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਐ, ਉਹਨਾਂ ਦੀ ਕਾਮ ਬਹੁਤ ਸਾਰੀ ਕਾਮਯਾਬੀਆਂ ਮੈਂ ਇੱਥੋਂ ਲਈਆਂ ਔਰ ਇੱਥੋਂ ਸਿਆਸਤ ਸ਼ੁਰੂ ਕਰਕੇ ਪੰਜਾਬ ਦਾ ਪ੍ਰਧਾਨ ਵੀ ਰਿਹਾ ਮੈਂ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨੇੜਲੇ ਸਾਥੀਆਂ ਚੋਂ ਰਿਹਾ। ਸੁਖਬੀਰ ਬਾਦਲ ਦਾ ਪਹਿਲਾ ਜਿਹੜਾ ਇਲੈਕਸ਼ਨ ਸੀ ਉਹ ਮੈਂ ਆਪਣੇ ਮੋਢਿਆਂ ਤੇ ਲੜਿਆ। ਮੈਂ ਇੱਕ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਟਕਸਾਲੀਆਂ ਨੂੰ ਛੱਡ ਕੇ ਬਣਨਾ ਕੱਖ ਨਹੀਂ ਗਾ। ਕਾਕਾ ਜੀ ਨੂੰ ਮੈਂ ਰੋਜ਼ ਬੇਨਤੀ ਕਰਦਾ ਵੀ ਹਰ ਪਿੰਡ 'ਚ ਪੈਂਤੀ ਤੋਂ ਚਾਲੀ ਤੇਰੇ ਯੂਥ ਵਾਲੇ ਤੇ ਸੱਤ ਦਸ ਉਹਨਾਂ ਨੂੰ ਗਾਈਡ ਕਰਨ ਵਾਲੇ ਬੰਦੇ ਤੇਰੇ ਕੋਲ ਚਾਹੀਦੇ। ਔਰ ਮੈਂ ਇਹਦੇ ਨਾਲ ਆਈ ਵੀ ਕੀਤਾ ਹੈ। ਆਹ ਢਿੱਲੋਂ ਪਰਿਵਾਰ ਬੈਠਾ ਹੈ, ਪਾਕਿਸਤਾਨੀ ਪਰਿਵਾਰ ਬੈਠਾ, ਗਦਾਰੇ ਬੈਠੇ ਹੈ, ਸਾਰੇ ਬਰਾੜ ਸੰਧੂ, ਮੈਂ ਸਭ ਨੰਬਰਦਾਰਾਂ ਨੂੰ ਜਾਣਦਾ ਟੋਟਲ, ਮੈਂ ਗਲੀਆਂ ਜਾਣਦਾ। ਬੱਗਾ ਸਿੰਘ ਦਾ ਇਲੈਕਸ਼ਨ ਵੀ ਇੱਥੋਂ ਹੀ ਸ਼ੁਰੂ ਕੀਤਾ ਸੀ ਢੋਲ ਵਜਾ ਕੇ, ਔਰ ਇੱਕ ਬੰਦਾ ਮੰਜੇ ਤੇ ਪਿਆ ਹੈ। ਅਕਾਲੀ ਦਲ ਨੇ ਕੋਈ ਟਕਸਾਲੀ ਬੰਦੇ ਨੂੰ ਸਾਂਭਿਆ ਨਹੀਂ, ਤੁਹਾਡੇ ਪਿੰਡ ਦਾ ਰਾਮਪਾਲ ਬਰਗਾੜੀ, ਉਹ ਵੀ ਮੇਰੇ ਨਾਲ ਸੀ। ਇਸੇ ਖੂਹ ਤੇ ਕਿਸੇ ਬੰਦੇ ਨੇ ਕਿਹਾ ਸੀ ਵੀ ਆਹ ਦੋ ਬੰਦੇ ਜਿਹੜੇ ਤੁਰੇ ਫਿਰਦੇ ਆ ਨਾ, ਇਹਨਾਂ ਨੂੰ ਗੋਲੀ ਮਾਰ ਤੇ ਇਲੈਕਸ਼ਨ ਨਹੀਂ ਜਿੱਤ ਸਕਦੇ।
ਇਸ ਵਾਸਤੇ ਗੁਰਚੇਤ ਨੂੰ ਤਾਂ ਜਿਹੜਾ ਵਾਅਦਾ ਲਿਆ ਸੀ ਗੁਰਚੇਤ ਤੋਂ, ਉਹ ਕਾਮਯਾਬ। ਇਹਨੂੰ ਕਿਹਾ ਸੀ ਵੀ ਤੈਨੂੰ ਸਰਪੰਚ ਬਣਾਤਾ। ਰਾਤ ਨੂੰ ਡੂਢ ਵਜੇ ਇਲੈਕਸ਼ਨ ਦਾ ਅਨਾਉਂਸ ਕਰਕੇ ਮੈਂ ਗਿਆ ਸੀ, ਮੈਨੂੰ ਯਾਦ ਆ। ਉਦੋਂ ਬਾਅਦ ਇਹਨੂੰ ਕਿਹਾ ਸੀ ਪਿਛਾਂਹ ਭੌਂ ਕੇ ਨਾ ਚੱਕ। ਮਿਹਰਬਾਨੀ ਰਵੀ ਹੁਣੀ, ਜੱਗੇ ਹੁਣੀ, ਪਾਲੀ ਹੁਣੀ, ਸਾਰੀ ਇੱਕ ਟੀਮ ਆ। ਔਰ ਜਿੱਥੋਂ ਤੱਕ ਗੁਰਦੇਵ ਸਿੰਘ ਬਾਦਲ ਦਾ ਸੰਬੰਧ ਹੈ, ਗੁਰਦੇਵ ਸਿੰਘ ਬਾਦਲ ਬਹੁਤ ਸੀਨੀਅਰ ਆਗੂ ਸੀ। ਅਜੈਬ ਸਿੰਘ ਢਿੱਲੋਂ ਨੂੰ ਪਤਾ ਹੈ, ਮੇਰਾ ਦੋਸਤ ਹੈ ਗੁਰਚਰਨ ਸਿੰਘ ਮੁਕਤਸਰ ਵਾਲਾ ਸਰਾਂ, ਉਹਦਾ ਪਿਓ ਲੈ ਕੇ ਕਰਮ ਸਿੰਘ ਸਾਡੇ ਕੋਲੇ ਆਏ ਸੀ ਤੇ ਫੱਤਣ ਵਾਲਾ ਸਾਹਿਬ। ਉਹਨਾਂ ਜਿੱਡੀ ਕੁਰਬਾਨੀ, ਉਹਨਾਂ ਜਿੱਡੀ ਦੂਰ ਦ੍ਰਿਸ਼ਟੀ ਕਦੇ ਨਹੀਂ ਹੋ ਸਕਦੀ। ਪਰ ਅੱਜ ਇੱਕ ਮੈਨੂੰ ਮਾਣ ਹੈ, ਇਸੇ ਸਟੇਜ ਤੇ ਮੈਂ ਕਹਿ ਕੇ ਗਿਆ ਸੀ, ਗੁਰਜੀਤ ਤੋਂ ਉਦੋਂ ਛੋਟਾ ਸੀ, ਜਦੋਂ ਇੱਥੇ ਇੱਕ ਬੰਦੇ ਨੇ ਬੋਲਤਾ ਸੀ ਵੀ ਸੁਖਬੀਰ ਸਿੰਘ ਬਾਦਲ ਲੀਡਰ ਕਿਉਂ, ਮੈਂ ਉਹਨੂੰ ਜਵਾਬ ਦਿੱਤਾ ਸੀ, ਮੈਂ ਸਟੇਜ ਸੈਕਟਰੀ ਸੀ, ਬਰਾੜ ਸਾਹਿਬ ਬਾਹ ਬੋਲੇ ਸੀ ਵੀ ਭਾਈ ਥੰਦਿਆਂ ਭਾਂਡਿਆਂ 'ਚ ਥੰਧਿਆਈਆਂ ਹੁੰਦੀਆਂ, ਤੁਸੀਂ ਸੂਬਾ ਸਿੰਘ ਬਾਦਲ ਨੂੰ ਲੀਡਰ ਮੰਨਿਆ, ਹੁਣ ਇਹ ਉਹਨਾਂ ਦਾ ਪੋਤਾ ਹੈ, ਇਹਦੇ 'ਚ ਬਹੁਤ ਸਾਰੇ ਗੁਣ ਮੈਂ ਸਰਦਾਰ ਗੁਰਦੇਵ ਸਿੰਘ ਬਾਦਲ ਵਾਲੇ ਵੇਖੇ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਇਕੱਲਾ ਆਉਂਗਾ, ਇੱਥੇ ਸਵਾਦ ਨਹੀਂ ਆਉਂਦਾ, ਸਟੇਜ ਤੇ ਨਾ ਬਹੁਤੀਆਂ ਗੱਲਾਂ ਹੋ ਸਕਦੀਆਂ, ਲੇਟ ਬਹੁਤ ਹੈ। ਗੁਰਚੇਤ ਦੀ ਗੱਲ ਠੀਕ ਹੈ, ਰਵੀ ਹੁਣਾਂ ਨੇ ਮੈਨੂੰ ਕਿਹਾ ਸੀ ਵੀ ਲੇਟ ਹੈ, ਪਰ ਮੈਂ ਮਹਿਸੂਸ ਕਰਦਾ ਸੀ ਕਿ ਮੈਂ ਆਪਣੀ ਹਾਜ਼ਰੀ ਜ਼ਰੂਰ ਲਾ ਕੇ ਜਾਵਾਂ, ਕਿਉਂਕਿ ਇੱਥੋਂ ਦੇ ਟਕਸਾਲੀ ਤੁਸੀਂ ਬਹੁਤ ਸਾਰੇ ਤਾਂ ਗੁਰੂ ਦੀ ਕਿਰਪਾ ਨਾਲ ਸਵਰਗਾਂ 'ਚ ਭੇਜਤੇ ਹੈ, ਸਾਡੇ ਅੱਗੇ ਦੋ ਚਾਰ ਰਹਿੰਦੇ ਹੈ। ਕਿਰਪਾ ਕਰਿਆ ਕਰੋ, ਜਿੱਥੇ ਸਾਡਾ ਪਿਆਰ ਹੈ ਉੱਥੇ ਗੜਬੜ ਨਾ ਕਰਿਆ ਕਰੋ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰਦਾਰ ਸਾਹਿਬਾਨ, ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਬੋਲਣ ਨੂੰ ਸਪੀਕਰ ਚੰਗਾ ਹੁੰਦਾ, ਸਾਰਿਆਂ ਨੂੰ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਤਿੰਨ ਦਿਨ ਰਹਿ ਗਏ। ਚੌਦਾਂ ਦਸੰਬਰ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਚੋਣਾਂ ਦੇ ਨਾਲ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਕੀਤਾ ਫੈਸਲਾ, ਉਸ ਦੀ ਸਮੀਖਿਆ ਕਰਨੀ ਹੈ ਕਿ ਸਾਡੇ ਤੋਂ ਫੈਸਲਾ ਕੋਈ ਗਲਤ ਹੋਇਆ ਜਾਂ ਸਹੀ ਹੋਇਆ। ਇਹ ਲੋਕਾਂ ਨੇ ਵੋਟ ਪਾ ਕੇ ਫੈਸਲਾ ਕਰਨਾ ਹੈ। ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਤੁਸੀਂ ਰਾਜ ਭਾਗ ਵੇਖਿਆ, ਪਰ ਜਿਹੜੀ ਬਦਲਾਵ ਦੇ ਨਾਂ ਤੇ ਪੰਜਾਬ ਦੇ ਵਿੱਚ ਹੋਂਦ ਵਿੱਚ ਆਈ ਪਾਰਟੀ ਹੈ, ਇਸ ਦਾ ਰਾਜ ਭਾਗ ਦੂਜੀਆਂ ਸਾਰੀਆਂ ਪਾਰਟੀਆਂ ਨਾਲੋਂ ਵੱਖਰਾ ਹੈ। ਬੋਲਣ ਨੂੰ ਤਾਂ ਬਹੁਤ ਕੁਝ ਸੀ, ਪਰ ਅੱਗੇ ਸਮਾਂ ਬੈਠੇ ਜਥੇਦਾਰ ਗਾਲਾਂ ਕੱਢੀ ਜਾਂਦੇ ਆ ਅਭੀ ਲੇਟ ਵਾਲੇ ਹੋ ਗਏ। ਮੈਂ ਮੋਟਾ ਮੋਟਾ ਹਿਸਾਬ ਜਿਹਾ ਹੀ ਤੁਹਾਡੇ ਨਾਲ ਕਰਨਾ, ਕੋਈ ਬਹੁਤਾ ਨਹੀਂ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਵਰਕਰਾਂ ਨੇ ਵੱਖ-ਵੱਖ ਸਮਿਆਂ ਤੇ ਜੇਲ੍ਹਾਂ ਕੱਟੀਆਂ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ। ਪਹਿਲੀ ਵਾਰ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਇਹ ਚੰਡੀਗੜ੍ਹ ਨੂੰ ਪੰਜਾਬ ਤੋਂ ਖੁਸਾਉਣਾ ਚਾਹੁੰਦੀ ਹੈ, ਕਿਉਂਕਿ ਸਾਹਿਬ ਨੇ ਕਿਹਾ ਹੈ ਕਿ ਸਾਨੂੰ ਖਰਚਾ ਦੇ ਦਿਓ, ਅਸੀਂ ਰਾਜਧਾਨੀ ਕਿਤੇ ਹੋਰ ਬਣਾ ਲਾਂਗੇ। ਜੇ ਆਪਣੀ ਡਿਮਾਂਡ ਹੋਵੇ ਤਾਂ ਅਗਲਾ ਜਿਹਨੂੰ ਜੱਚ ਜੇ, ਜਿਹਨੂੰ ਬਣਿਆ ਬਣਾਇਆ ਸਾਰਾ ਕੁਝ ਮਿਲਦਾ ਹੈ, ਕੌਣ ਦੇਊਗਾ, ਕੌਣ ਛੱਡੂਗਾ? ਤੁਸੀਂ ਸਾਰਿਆਂ ਨੇ ਸ਼ਾਇਦ ਟੀਵੀ ਅਖਬਾਰਾਂ 'ਚ ਆਈ ਸੀ ਕਿ ਚੰਡੀਗੜ੍ਹ ਵਿੱਚ ਵੱਖਰਾ ਚੀਫ ਸੈਕਟਰੀ ਲਾਉਣ ਦੀ ਜਿਹੜੀ ਯੋਜਨਾ ਹੈ, ਉਹ ਸੈਂਟਰ ਗਵਰਨਮੈਂਟ ਕਰ ਰਹੀ ਹੈ। ਜੇ ਵੱਖਰਾ ਚੀਫ ਮਿਨਿਸਟਰ ਲੱਗ ਗਿਆ ਤਾਂ ਚੰਡੀਗੜ੍ਹ ਪੰਜਾਬ ਤੋਂ ਖੁੱਸਿਆ ਸਮਝ ਲਓ। ਇਸ ਤੋਂ ਬਿਨਾਂ ਭਾਖੜਾ ਡੈਮ ਤੋਂ, ਜਿਹੜਾ ਦੁਨੀਆ ਦੇ ਡੈਮਾਂ ਦੇ ਵਿੱਚੋਂ ਇੱਕ ਹੈ, ਉਸ ਤੋਂ ਪੰਜਾਬ ਦੀ ਮੈਂਬਰਸ਼ਿਪ ਖਤਮ ਹੋ ਚੁੱਕੀ ਹੈ। ਪਹਿਲਾਂ ਜਿਹੜਾ ਬੋਰਡ ਉਹ ਫੈਸਲੇ ਕਰਦਾ ਸੀ ਤਾਂ ਪੰਜਾਬ ਦਾ ਨੁਮਾਇੰਦਾ ਉਸ ਬੋਰਡ ਦੇ ਵਿੱਚ ਬੈਠ ਕੇ ਪੰਜਾਬ ਲਈ ਬਿਜਲੀ ਤੇ ਪਾਣੀ ਜਿਹੜਾ ਆਪਣਾ ਹੱਕ ਬਣਦਾ ਉਹ ਲੈ ਕੇ ਦਿੰਦਾ ਸੀ, ਪਰ ਪਿਛਲੇ ਡੇਢ ਦੋ ਸਾਲ ਤੋਂ ਪੰਜਾਬ ਉਹਨਾਂ ਹੱਕਾਂ ਤੋਂ ਵਾਂਝਾ ਹੋ ਗਿਆ। ਤਾਂ ਹੀ ਪੰਜਾਬ ਦਾ ਜਿਹੜਾ ਹੜ੍ਹਾਂ ਦੇ ਦੌਰਾਨ ਨੁਕਸਾਨ ਹੋਇਆ, ਇਸ ਦਾ ਮੁੱਖ ਕਾਰਨ ਹੈ। ਪੰਜਾਬ ਦੀ ਚੰਡੀਗੜ੍ਹ ਯੂਨੀਵਰਸਿਟੀ, ਜਿਹੜੇ ਆਪਣੇ ਬੱਚੇ ਐ ਉਹ ਉਸ ਦੀ ਬਾਬਤ ਆਪਣੇ ਨਾਲੋਂ ਵੱਧ ਜਾਣਦੇ ਐ, ਜਿਹੜੀ ਦੁਨੀਆ ਦੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਮੰਨੀ ਯੂਨੀਵਰਸਿਟੀ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ ਪੜ੍ਹਿਆ ਬੱਚਾ ਦੂਜਿਆਂ ਨਾਲੋਂ ਪੰਦਰਾਂ ਪਰਸੈਂਟ ਵੱਧ ਉਹਨੂੰ ਨੌਕਰੀ ਮਿਲਦੀ ਹੈ, ਪੰਦਰਾਂ ਪਰਸੈਂਟ ਵੱਧ ਜਿੱਥੇ ਵੀ ਉਹ ਚਾਹੇ ਉਹਦੇ ਨੰਬਰ ਵੱਧ ਲੱਗਦੇ ਆ। ਜੇ ਕਿਤੇ ਐਡਮਿਸ਼ਨ ਲੈਣੀ ਹੈ ਤਾਂ ਵੀ ਚੰਡੀਗੜ੍ਹ ਯੂਨੀਵਰਸਿਟੀ ਦੇ ਪੜ੍ਹੇ ਬੱਚਿਆਂ ਨੂੰ ਸਰਕਾਰ ਸਰਕਾਰਾਂ ਇਹ ਸਹੂਲਤਾਂ ਦਿੰਦੀਆਂ। ਇਹ ਵੀ ਉਹ ਯੂਨੀਵਰਸਿਟੀ ਦੇਣ ਵਾਸਤੇ ਸਹਿਮਤ ਹੋ ਗਏ ਕਿ ਸਾਡੇ ਕੋਲ ਇਹਦਾ ਕਾਰਜ ਭਾਰ ਨਹੀਂ ਸਾਂਭਿਆ ਜਾਂਦਾ, ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿਓ। ਇਸ ਤੋਂ ਬਿਨਾਂ ਕਿਸਾਨਾਂ ਦੇ ਉੱਤੇ ਸਭ ਤੋਂ ਮਾਰੂ ਫੈਸਲਾ ਅੱਜ ਤੱਕ ਕਿਸੇ ਨਾ ਤਾਂ ਸਰਕਾਰ ਨੇ ਕੀਤਾ ਤੇ ਨਾ ਹੀ ਕੋਈ ਆਉਣ ਵਾਲੀ ਸਰਕਾਰ ਇਹੋ ਜਿਹਾ ਫੈਸਲਾ ਕਰੇ। ਉਹ ਫੈਸਲਾ ਸੀ ਕਿ ਸਰਕਾਰ ਜਿਸ ਦੀ ਜ਼ਮੀਨ ਚਾਹੇ, ਜਦੋਂ ਚਾਹੇ ਅਕਵਾਇਰ ਕਰ ਸਕਦੀ ਹੈ, ਕਿਸਾਨ ਉਹਦਾ ਵਿਰੋਧ ਨਹੀਂ ਕਰ ਸਕਦਾ, ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਨਾ ਉਹਦੀ ਸੁਣਵਾਈ ਹੋਣੀ ਹੈ, ਨਾ ਉਹਦੀ ਕੋਈ ਫਰਿਆਦ ਸੁਣੀ ਜਾਣੀ ਹੈ। ਇਹ ਇਹਨਾਂ ਬਦਲਾਅ ਵਾਲੇ ਸੱਜਣਾ ਨੇ ਕੀਤਾ ਹੈ। ਜਿੰਨੇ ਵੀ ਇੱਥੇ ਅੱਜ ਕਿਸਾਨ ਭਰਾ ਬੈਠੇ ਹੈ, ਕਿਸੇ ਨੇ ਬਾਂਹ ਨਹੀਂ ਫੜੀ ਕਿਸਾਨਾਂ ਦੀ, ਬਾਂਹ ਫੜੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੜੀ, ਜਿਹਨੇ ਧਰਨੇ ਤੇ ਮੁਜ਼ਾਹਰੇ ਕਰਕੇ ਕਿਸਾਨਾਂ ਨੂੰ ਲਾਮਬੰਦ ਕਰਕੇ ਉਹ ਜਿਹੜੀ ਸਕੀਮ ਸੀ ਅੱਜ ਦੀ ਮੌਜੂਦਾ ਸਰਕਾਰ ਨੂੰ ਮਜਬੂਰ ਕਰਤਾ ਕਿ ਉਹ ਵਾਪਸ ਲਵੇ। ਇਹ ਜਿਹੜੀ ਸਰਕਾਰ ਪੰਜਾਬ ਦੀ ਚੱਲ ਰਹੀ ਹੈ, ਜਿਸ ਦੇ ਨਾ ਤਾਂ ਕੁਝ ਪੱਲੇ ਹੈ, ਇਹਨਾਂ ਕੋਲੇ ਫੈਸਲਾ ਕਰਨ ਦਾ ਕੋਈ ਅਧਿਕਾਰ ਨਹੀਂ। ਅਧਿਕਾਰ ਹੈ ਤਾਂ ਦਿੱਲੀ ਤੋਂ ਜਿਹੜੇ ਸੱਜਣ ਪੰਜਾਬ ਦੀ ਸਰਕਾਰ ਚਲਾ ਰਹੇ ਹੈ, ਉਹਨਾਂ ਦੇ ਹੁਕਮਾਂ ਤੇ, ਉਹਨਾਂ ਵੱਲੋਂ ਕੀਤੇ ਆਰਡਰਾਂ ਤੇ ਇਕੱਲੇ ਦਸਤਖਤ ਕਰਦੇ ਆ। ਇਹਨਾਂ ਕੋਲੇ ਕੋਈ ਪਾਵਰ ਨਹੀਂ ਕਿ ਉਹ ਰੱਦ ਕਰ ਸਕਣ। ਉਹ ਸੱਜਣ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੈ, ਜਿਨ੍ਹਾਂ ਦੇ ਉੱਤੇ ਦਿੱਲੀ 'ਚ ਪਰਚੇ ਦਰਜ ਹੈ, ਜ਼ਮਾਨਤਾਂ ਤੇ ਬਾਹਰ ਆ ਕੇ ਉਹ ਪੰਜਾਬ ਦੀ ਲੁੱਟ ਕਰਨ ਲਈ ਆਏ ਹੈ। ਉਹਨਾਂ ਤੋਂ ਕੋਈ ਆਸ ਨਹੀਂ ਆਪਾਂ ਕਰ ਸਕਦੇ ਕਿ ਉਹ ਪੰਜਾਬ ਦੇ ਕਿਸਾਨਾਂ ਦਾ ਭਲਾ ਕਰਨਗੇ, ਕੋਈ ਆਸ ਨਹੀਂ ਕਰ ਸਕਦੇ ਕਿ ਉਹ ਕਿਸਾਨਾਂ ਦੇ ਹੱਕਾਂ 'ਚ ਕੋਈ ਫੈਸਲਾ ਕਰਨਗੇ, ਕਿਉਂਕਿ ਫੈਸਲਾ ਜਿਹੜਾ ਕਰਨਾ ਹੈ ਉਹ ਦਿੱਲੀ ਵਾਲੇ ਸੱਜਣਾਂ ਨੇ ਕਰਨਾ ਹੈ, ਜਿਨ੍ਹਾਂ ਦੀ ਨਾ ਤਾਂ ਕਿਸਾਨਾਂ ਨਾਲ ਕੋਈ ਸਾਂਝ ਹੈ, ਨਾ ਕੋਈ ਪੰਜਾਬ ਦੇ ਨਾਲ ਰਿਸ਼ਤੇਦਾਰੀ ਹੈ। ਉਹ ਤਾਂ ਸਮੇਂ ਦੇ ਨਾਲ ਆਏ ਹੈ, ਸਮਾਂ ਸੰਭਾਲ ਕੇ ਪੈਸਾ ਧੇਲਾ ਇਕੱਠਾ ਕਰਕੇ ਪੰਜਾਬ ਤੋਂ ਉਹਨਾਂ ਨੇ ਚਲੇ ਜਾਣਾ ਹੈ, ਪਰ ਬਦਕਿਸਮਤੀ ਪੰਜਾਬ ਦੇ ਪੱਲੇ ਪੈਣੀ ਹੈ। ਜੇਕਰ ਪੰਜਾਬ ਦੇ ਲੋਕ ਲਾਮਬੰਦ ਨਾ ਹੋਏ, ਪੰਜਾਬ ਦੇ ਲੋਕ ਇਕੱਠੇ ਨਾ ਹੋਏ, ਤਾਂ ਇਹੋ ਜਿਹੇ ਫੈਸਲੇ ਪੰਜਾਬ ਦੇ ਇਹ ਖੇਤੀ ਵਾਲਾ ਲਾਗੂ ਹੋ ਗਿਆ ਤਾਂ ਪੰਜਾਬ ਦੀ ਬਰਬਾਦੀ, ਪੰਜਾਬ ਨੂੰ ਡੁੱਬਣ ਤੋਂ ਕਿਸੇ ਦੁਨੀਆ ਦੀ ਤਾਕਤ ਨੇ ਰੋਕ ਨਹੀਂ ਸਕਣਾ। ਸਮਾਂ ਤੁਹਾਡੇ ਕੋਲੇ ਆਇਆ ਹੈ। ਸਮਾਂ ਚੌਦਾਂ ਦਸੰਬਰ ਨੂੰ ਤੁਹਾਡੇ ਵੱਲੋਂ ਪਾਈ ਵੋਟ ਨੇ, ਜੇਕਰ ਤੁਸੀਂ ਇਹਨਾਂ ਨੂੰ ਨਕਾਰ ਦਿਓਗੇ ਤਾਂ ਹੋ ਸਕਦਾ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਜੇ ਕਿ ਜਿਹੜੇ ਲੋਕਾਂ ਨੇ ਸਾਨੂੰ ਰਾਜ ਭਾਗ ਦਿੱਤਾ ਹੈ, ਜਿਹੜੇ ਲੋਕਾਂ ਨੇ ਸਾਡੀ ਸਰਕਾਰ ਬਣਾਈ ਹੈ, ਤਾਂ ਉਹ ਰਾਜ ਭਾਗ ਖੋ ਵੀ ਸਕਦੇ ਹੈ। ਕਿਉਂਕਿ ਜਦੋਂ ਲੁਧਿਆਣੇ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਦਾ ਇਹ ਸਿਲਸਿਲਾ ਸ਼ੁਰੂ ਹੋਇਆ ਸੀ ਤਾਂ ਉੱਥੇ ਇੱਕ ਨੌਜਵਾਨ ਭਰਾ ਸੀ ਜਿਹੜਾ ਦੁਹੱਥੜੀ ਰੌਲਾ ਪਾ ਰਿਹਾ ਸੀ ਕਿ ਮੇਰੇ ਕੋਲੇ ਪੱਚੀ ਕਿੱਲੇ ਜ਼ਮੀਨ ਸੀ, ਮੈਂ ਸਭ ਤੋਂ ਵੱਡਾ ਇਹਨਾਂ ਦਾ ਭਮੱਕੜ ਸੀ, ਮੈਂ ਬੱਸਾਂ ਦੇ ਰਾਹੀਂ, ਟਰੱਕਾਂ ਦੇ ਰਾਹੀਂ ਇਹਨਾਂ ਦੀਆਂ ਰੈਲੀਆਂ ਨੂੰ ਸਫਲ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਕੋਲੋਂ ਖਰਚਾ ਕੀਤਾ। ਕਹਿੰਦਾ ਮੈਂ ਮੌਜੂਦਾ ਐਮਐਲਏ ਨੂੰ, ਇਸ ਇਲਾਕੇ ਦੇ ਜਿਹੜੇ ਸੀਨੀਅਰ ਲੀਡਰ ਹੈ, ਉਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਮੇਰੀ ਜ਼ਮੀਨ ਤਾਂ ਕਢਵਾ ਦਿਓ, ਪਰ ਕਿਸੇ ਨੇ ਉਹਦੀ ਬਾਂਹ ਨਹੀਂ ਫੜੀ। ਇਸ ਲਈ ਭਰਾਓ ਬੇਨਤੀ ਹੈ ਕਿ ਜਿਹੜੇ ਸਾਡੇ ਭਰਾ ਇਹਨਾਂ ਦੇ ਮੂਹਰੇ ਲੰਮੇ ਹੋ ਕੇ, ਮੂਹਰੇ ਮੁਜ਼ਾਹਰੇ ਕਰਕੇ, ਮੂਹਰੇ ਇਕੱਠ ਕਰ ਕਰਕੇ ਪੰਜਾਬ ਦੇ ਬਰਬਾਦ ਕਰਨ ਵਾਲੀ ਪਾਰਟੀ ਦੇ ਨਾਲ ਲੱਗੇ ਹੈ, ਸਾਵਧਾਨ ਹੋ ਜਾਓ। ਜੇ ਇਹ ਕਾਨੂੰਨ ਲਾਗੂ ਹੋ ਗਿਆ, ਜੇ ਇਹ ਪੰਜਾਬ ਦੀ ਇਸ ਫਾਈਲ ਤੇ ਦਸਤਖਤ ਕਰਕੇ, ਤਾਂ ਪੰਜਾਬ ਦੇ ਕਿਸਾਨਾਂ ਦੇ ਜੋ ਹਾਲਾਤ ਬਣਨਗੇ ਉਸ ਲਈ ਆਪਾਂ ਆਪ ਜ਼ਿੰਮੇਵਾਰ ਹੋਵਾਂਗੇ। ਇਸ ਲਈ ਬੇਨਤੀ ਹੈ ਕਿ ਸਮਾਂ ਸਤਿਗੁਰੂ ਦੇ ਕਾਰਨ ਤੁਹਾਡੇ ਕੋਲੇ ਆਇਆ। ਜਿਹੜੀ ਇਹ ਚੋਣ ਹੈ, ਇਹ ਤੁਹਾਡੇ ਵਿਚਾਰ, ਇਹ ਚੋਣ ਉਹਨਾਂ ਦੇ ਕੰਨ ਖੋਲ ਸਕਦੀ ਹੈ। ਇਹ ਜਿਹੜੇ ਵੋਟ ਹੈ, ਇਹ ਉਹਨਾਂ ਨੂੰ ਜਗਾ ਸਕਦੀ ਹੈ। ਇੱਕੋ ਇੱਕ ਸਮਾਂ ਹੁਣ ਜੇ ਆਇਆ, ਵੇਖਿਆ ਜੋ ਕਿਤੇ ਗਲਤੀ ਕਰ ਬੈਠੋ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ। ਜੇ ਹੜ੍ਹ ਆਏ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ, ਪੰਜਾਬ ਦੇ ਕਿਸਾਨਾਂ ਦੀ ਬਾਂਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੜੀ। ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸੀ, ਉਸ ਨੇ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਲੋਕਾਂ ਦਾ ਵਾਸਤੇ ਜੋ ਕੀਤਾ ਹੈ, ਸ਼ਾਇਦ ਇਤਿਹਾਸ ਦੇ ਵਿੱਚ ਨਾ ਅੱਜ ਤੋਂ ਪਹਿਲਾਂ ਕਿਸੇ ਨੇ ਕੀਤਾ ਤੇ ਨਾ ਆਉਣ ਵਾਲੇ ਸਮਿਆਂ ਦੇ ਵਿੱਚ ਕੀਤਾ ਕਰਨਾ ਕਿਸੇ ਨੇ। ਅੱਜ ਜਿਹੜੀਆਂ ਵਿਰੋਧੀ ਪਾਰਟੀਆਂ, ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਰੋਜ਼ ਨਿੰਦਦੀਆਂ, ਉਹਨਾਂ ਦੇ ਬਿਆਨ ਹੈ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸੱਤਾ ਦੇ ਵਿੱਚ ਆਉਣਾ, ਪੰਜਾਬ ਨੂੰ ਜਿਉਂਦਾ ਰੱਖਣ ਲਈ ਅਕਾਲੀ ਦਲ ਦਾ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਕਾਂਗਰਸ ਹੈ ਉਹਦਾ ਵੀ ਰਾਜ ਭਾਗ ਦਿੱਲੀ ਤੋਂ ਚੱਲਦਾ ਹੈ, ਆਮ ਆਦਮੀਆਂ ਦਾ ਰਾਜ ਭਾਗ ਵੀ ਦਿੱਲੀ ਤੋਂ ਚੱਲਦਾ ਹੈ, ਬੀਜੇਪੀ ਵਾਲਿਆਂ ਦਾ ਕੰਟਰੋਲ ਵੀ ਦਿੱਲੀ 'ਚ ਹੈ। ਕੱਲਾ ਇੱਕੋ ਇੱਕ ਪੰਜਾਬ ਹੈ ਜਿਸ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹਨੂੰ ਤੁਹਾਡੇ ਨਾਲ ਹਮਦਰਦੀ ਹੈ, ਜਿਹਨੂੰ ਤੁਹਾਡੇ ਨਾਲ ਪਿਆਰ ਹੈ, ਜਿਹੜਾ ਤੁਹਾਡੇ ਨਾਲ ਦਿਨ ਰਾਤ ਵਿਚਰਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਾਂਹ ਫੜ ਕੇ ਤੁਸੀਂ ਰੋਕ ਕੇ ਜੋ ਕੰਮ ਚਾਹੁੰਦੇ ਆ ਤੁਹਾਨੂੰ ਕਹਿ ਸਕਦੇ ਹੋ, ਪਰ ਜਿਹੜੇ ਦਿੱਲੀ ਤੋਂ ਆਏ ਸੱਜਣ ਹੈ, ਉਹਨਾਂ ਦੇ ਨਾ ਤਾਂ ਆਪਾਂ ਨੇੜੇ ਜਾ ਸਕਦੇ ਹਾਂ, ਨਾ ਕੋਈ ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ। ਪਰ ਆਓ ਇਸ ਲਈ ਬੇਨਤੀ ਕਰਨ ਵਾਸਤੇ ਆਏ ਹਾਂ। ਵੇਖਿਆ ਜੋ ਕਿਤੇ ਸਮਾਂ ਖੰਝਾ ਬੈਠੋ, ਆਉਣ ਵਾਲੀ ਚੌਦਾਂ ਦਸੰਬਰ ਨੂੰ ਤੱਕੜੀ ਚੋਣ 'ਚ ਨਿਸ਼ਾਨ ਤੇ ਮੋਹਰ ਲਾ ਕੇ ਭੁਪਿੰਦਰ ਸਿੰਘ ਲਾਲੀ ਜੀ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਉਤਾਰਿਆ ਗਿਆ। ਤੁਹਾਡੇ ਪਹਿਲਾਂ ਵੀ ਸਾਡੇ ਤੇ ਬੜੇ ਅਹਿਸਾਨ ਹੈ। ਮੇਰੇ ਪਿਤਾ ਨੇ ਇਸ ਇਲਾਕੇ ਦੀ ਤੁਹਾਡੀ ਸੇਵਾ ਕੀਤੀ ਸੀ, ਪਰ ਅੱਜ ਉਹ ਚਾਹੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੁਹਾਡੇ ਤੋਂ ਸਾਨੂੰ ਬੜੀਆਂ ਆਸਾਂ ਹੈ, ਬੜੀਆਂ ਉਮੀਦਾਂ ਹੈ, ਤੁਹਾਡੇ ਨਾਲ ਪਰਿਵਾਰਕ ਸਾਂਝ ਹੈ। ਇਸ ਲਈ ਬੇਨਤੀ ਹੈ ਕਿ ਧੜੇਬੰਦੀ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਉਣ ਵਾਲੀ ਚੌਦਾਂ ਦਸੰਬਰ ਨੂੰ ਆਪਣਾ ਇੱਕ ਕੀਮਤੀ ਵੋਟ ਤੱਕੜੀ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੋ।
ਸਰਦਾਰ ਸੂਬਾ ਸਿੰਘ ਜੀ ਬਾਦਲ, ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ, ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ, ਅਮਰਪ੍ਰੀਤ ਸਿੰਘ ਜੀ ਪਾਲੀ ਢਿੱਲੋਂ।